ਇੱਕ ਗੱਲ ਦੱਸਾਂ
ਜੀ।
ਇਹ ਜਿਹੜਾ ਚਿੱਟਾ ਲਿਬਾਸ ਹੈ ਨਾ, ਕੁੜਤਾ ਚਾਦਰਾ ਔਰ ਚਿੱਟੀ ਪੱਗ, ਇਹ ਪੰਜਾਬ ਦੇ ਪਹਿਲੇ ਗਵੱਈਆਂ ਦਾ, ਜਿਹੜੇ ਖਾੜੇ ਦੇ ਗਵੱਈਏ ਸੀਗੇ, ਇਹ ਉਹਨਾਂ ਦਾ ਪਰੰਪਰਾਗਤ ਲਿਬਾਸ ਸੀਗਾ।
ਜੀ। ਜੀ ਜੀ। ਅੱਛਾ ਜੀ।
ਅਤੇ ਮੈਂ ਵੀ ਉਹੀ ਅਪਣਾ ਲਿਆ।
ਜੀ ਜੀ।
ਹੂੰ ਉਸ ਤੋਂ ਮਗਰੋਂ ਜਦੋਂ ਮੇਰੀ ਉਮਰ ਤਕਰੀਬਨ ਚਾਲੀ ਕੁ ਸਾਲ ਦੀ ਹੋ ਗਈ ਅਤੇ ਚੰਡੀਗੜ੍ਹ ਇੱਕ ਪ੍ਰੋਗਰਾਮ ਸੀਗਾ ਅਤੇ ਇੱਕ I A S lady ਬੈਠੀ ਸੀਗੀ।
ਜੀ। ਜੀ। ਜੀ।
ਉਹਨਾਂ ਨੂੰ ਮੇਰਾ ਗੀਤ ਜਾਂ ਮੇਰੀ ਮੇਰੀ ਪਰਫਾਰਮੈਂਸ ਉਹ ਬਹੁਤ ਅੱਛੀ ਲੱਗੀ।
ਹੂੰ। ਜੀ।
ਉਹਨਾਂ ਨੇ ਮੈਨੂੰ ਸਟੇਜ 'ਤੇ ਇਸ਼ਾਰਾ ਕਰਕੇ ਅਤੇ ਮੈਨੂੰ ਨਾਲ ਦੇ ਬੰਦੇ ਨੇ ਕਹਿੰਦਾ, I A S ਅਫਸਰ ਨੇ, ਅਕਲ ਨਾਲ ਬੋਲੀ।
ਕਿਉਂ, ਤੁਸੀਂ ਟੀਚਰ ਕਰਦੇ ਨਹੀਂ ਸੀ?
ਨਹੀਂ ਨਹੀਂ, ਮੈਂ ਮੇਰੇ ਮੂੰਹੋਂ ਕਦੇ ਟੀਚਰ ਨਹੀਂ ਨਿਕਲੀ।
ਅੱਛਾ ਜੀ।
ਮੈਂ ਕਿਹਾ, ਹਾਂਜੀ ਭੈਣ ਜੀ, ਦੱਸੋ। ਕਹਿੰਦੇ, ਦੇਖੋ, ਤੁਸੀਂ ਬਹੁਤ ਅੱਛੇ ਆਰਟਿਸਟ ਹੋ, ਤੁਸੀਂ ਕੱਪੜਿਆਂ ਦਾ ਰੰਗ ਬਦਲ ਦਿਓ। ਮੈਂ ਕਿਹਾ, ਜੀ ਕਿਉਂ? ਕਹਿੰਦੇ, ਇਹਨਾਂ ਕੱਪੜਿਆਂ 'ਚ ਉਮਰ ਦਿਖਦੀ ਹੈ, ਜਦੋਂ ਤੁਸੀਂ ਰੰਗ ਬਰੰਗੇ ਕੱਪੜੇ ਪਾਵੋਗੇ ਉਦੋਂ ਜਿਹੜੀ ਉਮਰ ਹੈ ਨਾ, ਉਹ ਕੁਛ ਘੱਟ ਲੱਗਦੀ ਹੁੰਦੀ ਹੈ, ਲੁਕ ਜਾਂਦੀ ਹੈ।
ਹੂੰ। ਲੁੱਕ ਜਾਂਦੀ ਹੈ ਜੀ।
ਇਹ ਮੈਨੂੰ ਉਹਨਾਂ ਨੇ ਦੱਸਿਆ।
ਹੂੰ ਹੂੰ। ਅੱਛਾ ਜੀ।
ਉਸ ਤੋਂ ਮਗਰੋਂ ਮੈਂ ਸਟੇਜ ਦੇ ਉੱਤੇ ਫਿਰ ਰੰਗ ਬਰੰਗੇ ਕੱਪੜੇ ਪਾਉਣ ਲੱਗ ਗਿਆ। ਮੇਰਾ ਪਹਿਲਾਂ ਤੋਂ ਔਰ ਹੁਣ ਵੀ, ਹੁਣ ਕੁੜਤਾ ਪਜਾਮਾ, ਪਹਿਲਾਂ ਕੁੜਤਾ ਚਾਦਰਾ ਚਿੱਟਾ ਹੀ ਹੁੰਦਾ ਸੀ, ਚਿੱਟੀ ਪੱਗ ਹੁੰਦੀ ਸੀ।
ਹੂੰ ਹੂੰ।
ਹੁਣ ਮੈਂ ਤਕਰੀਬਨ ਵੀਹ ਪੱਚੀ ਸਾਲ ਤੋਂ ਕੱਪੜੇ ਬਦਲ ਲਏ ਨੇ।
ਕੱਪੜੇ ਬਦਲ, ਚਲੋ ਅੱਛੀ ਗੱਲ ਹੈ। ਉਹ I S ਦੀ ਮੰਨ ਵੀ ਲਈ ਸੀ ਥੋੜੇ ਚਿਰ ਵਾਸਤੇ।
ਨਹੀਂ ਜੀ, ਜਿਹੜੀ ਨਹੀਂ ਜਿਹੜੀ ਸਲਾਹ ਹੁੰਦੀ ਹੈ ਨਾ ਜੀ, ਉਹ ਸੁਣੋ, ਸੁਣ ਕੇ ਉਹਨੂੰ ਸੋਚੋ, ਸੋਚਣ ਤੋਂ ਮਗਰੋਂ ਜੇ ਉਹ ਅੱਛੀ ਹੈ ਨਾ, ਉਹਨੂੰ ਅਪਣਾ ਲਵੋ।
ਹੂੰ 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 ਹੂੰ
ਸਲਾਹ ਤਾਂ ਇਹ ਦੁਨੀਆ ਇੱਕ ਯੂਨੀਵਰਸਿਟੀ ਹੈ, ਤੁਸੀਂ ਦੁਨੀਆ ਤੋਂ ਅਕਲ ਲੈ ਸਕਦੇ ਹੋ, ਕਿਤੋਂ ਵੀ ਲੈ ਲਓ।
ਹੂੰ। ਜੀ ਜੀ।
ਤੁਹਾਨੂੰ ਜਾਂਦਾ ਜਾਂਦਾ ਬੱਚਾ ਇੱਕ ਨਿੱਕੀ ਜਿਹੀ ਗੱਲ ਕਹਿ ਕੇ ਨਾ ਉਹ ਤੁਹਾਨੂੰ ਅਕਲ ਦੇ ਸਕਦਾ, ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ।
ਤਾਂ
ਬੜੀ ਪੁਰਾਣੀ ਗੱਲ ਹੈ, ਮੈਂ ਮੇਰਾ ਖਿਆਲ ਉਦੋਂ ਦਸ ਗਿਆਰਾਂ ਸਾਲ ਦਾ ਸੀ। ਮੈਂ ਇੱਕ ਬੱਚੇ ਤੋਂ ਬੂਟ ਪਾਲਿਸ਼ ਕਰਾਏ।
ਅੱਛਾ।
ਉਦੋਂ ਇੱਕ ਫਿਲਮ ਆਈ ਸੀਗੀ
ਹਾਂ, ਅਮਿਤਾਭ ਬੱਚਨ ਦੀ।
ਕੌਡੇ ਸ਼ਾਹ, ਮੈਂ ਬਹੁਤ ਪੁਰਾਣੀ ਗੱਲ ਕਰ ਰਿਹਾ।
ਅੱਛਾ ਜੀ ਜੀ।
ਕੌਡੇ ਸ਼ਾਹ ਫਿਲਮ ਆਈ ਸੀ, ਉਹ ਮੁੰਡਾ ਨਾਲੇ ਪਾਲਿਸ਼ ਕਰੀ ਜਾਵੇ, ਛੋਟਾ ਜਿਹਾ ਸੀਗਾ, ਨਾਲੇ ਕੌਡੇ ਸ਼ਾਹ ਫਿਲਮ ਦਾ ਗੀਤ ਗਾਈ ਜਾਵੇ। ਸ਼ਮਸ਼ਾਦ ਬੇਗਮ ਦਾ ਸ਼ਾਇਦ ਗਾਇਆ ਹੋਇਆ, ਕੱਚੀ ਕਲੀ ਸੀ ਦਿਲ ਨਾਜ਼ੁਕ ਦਿਲ ਮੇਰਾ, ਕੋਈ ਸੁੰਘ ਕੇ ਐਵੇਂ ਤਰੋੜ ਗਿਆ, ਜਿਉਂਦਾ ਰਵੇ ਉਹ ਜੀ ਛੱਡ ਕੇ ਜਿਹੜਾ ਲਾ ਕੇ ਮੁਹੱਬਤਾਂ ਤੋੜ ਗਿਆ। ਮੈਨੂੰ ਉਹ ਗੀਤ ਬਹੁਤ ਅੱਛਾ ਲੱਗਿਆ। ਮੈਂ ਉਦੋਂ ਇੱਕ ਨਾਟਕ ਮੰਡਲੀ 'ਚ ਕੰਮ ਕਰਦਾ ਸੀਗਾ, ਪੰਦਰਾਂ ਰੁਪਏ ਮਹੀਨੇ 'ਤੇ।
ਅੱਛਾ ਜੀ।
ਉਹ ਮੈਂ ਗੀਤ ਸੁਣਿਆ, ਗੀਤ ਸੁਣ ਕੇ ਹੁਣ ਮੈਂ ਯਾਦ ਤਾਂ ਕਰ ਨਹੀਂ ਸਕਦਾ ਸੀਗਾ, ਅਤੇ ਮੈਂ ਉੱਥੋਂ ਸਿੱਧਾ ਸਿਨੇਮੇ 'ਚ ਗਿਆ।
ਅੱਛਾ ਜੀ।
ਮੈਂ ਉੱਥੇ ਥੀਏਟਰ 'ਚ ਜਾ ਕੇ ਦੇਖਿਆ, ਇਹ ਉਦੋਂ ਇੱਕ ਆਨੇ ਦਾ ਮਿਲ ਜਾਂਦਾ ਹੁੰਦਾ ਸੀਗਾ ਚਿੱਠਾ ਜਿਹਾ, ਜਿਹਦੇ ਵਿੱਚ ਗੀਤ ਲਿਖੇ ਹੁੰਦੇ ਸੀਗੇ।
ਅੱਛਾ ਜੀ।
ਉਹ ਮੈਂ ਲਿਆ, ਲੈ ਕੇ ਮੈਂ ਪੜ੍ਹ ਲਿਆ, ਪੜ੍ਹ ਕੇ ਮੈਂ ਫਿਰ ਅੱਡੇ 'ਤੇ ਆ ਗਿਆ। ਇਹ ਖੰਨੇ ਦੀ ਗੱਲ ਹੈ।
ਅੱਛਾ
ਸਾਡੀ ਪਾਰਟੀ ਜਿਹੜੀ ਸੀਗੀ ਮੰਡਲੀ, ਡਰਾਮਾ ਪਾਰਟੀ, ਉਹ ਨਾਭੇ ਸੀਗੀ।
ਜੀ। ਅੱਛਾ ਜੀ।
ਅਤੇ ਮੈਂ ਉੱਥੇ ਆ ਕੇ ਫਿਰ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਯਾਰ ਦੁਬਾਰਾ ਪਾਲਿਸ਼ ਕਰ।
ਅੱਛਾ ਜੀ।
ਉਹ ਕਹਿੰਦਾ ਤੂੰ ਹੁਣੇ ਤਾਂ ਕਰਾਈ ਸੀਗੀ। ਮੈਂ ਕਿਹਾ ਮੈਂ ਤਾਂ ਕਰਾਉਣਾ ਹੈ, ਤੂੰ ਉਹੀ ਗੀਤ ਗਾ ਅਤੇ ਨਾਲੇ ਪਾਲਿਸ਼ ਕਰ ਦੇ। ਉਹਨੇ ਦੁਬਾਰਾ ਗੀਤ ਗਾਇਆ ਨਾ, ਮੈਂ ਦਿਮਾਗੀ ਤੌਰ 'ਤੇ ਉਦੋਂ ਕਾਫੀ ਅੱਛਾ ਸੀਗਾ। ਉਹ ਮੈਨੂੰ ਪਹਿਲਾਂ ਸੁਣੀ, ਦੁਬਾਰਾ ਸੁਣੀ, ਪੜ੍ਹ ਮੈਂ ਲਿਆ ਸੀ ਗੀਤ, ਮੈਨੂੰ ਯਾਦ ਹੋ ਗਈ।
ਅੱਛਾ।
ਉਹ ਗੀਤ ਗਾ ਕੇ ਜਦੋਂ ਮੈਂ ਰਾਤ ਨੂੰ ਸਟੇਜ 'ਤੇ ਗਾਇਆ ਨਾ, ਅਤੇ ਕਿਉਂਕਿ ਉਦੋਂ ਰੇਡੀਓ ਤਾਂ ਹੁੰਦੇ ਨਹੀਂ ਸੀਗੇ, ਬਹੁਤ ਘੱਟ ਹੁੰਦੇ ਸੀਗੇ, ਜਾਂ ਤਾਂ ਹੁੰਦੇ ਸੀਗੇ ਪਾਨ ਦੀ ਦੁਕਾਨ 'ਤੇ, ਹੈ ਜੀ, ਜਾਂ ਫਿਰ ਕੋਈ ਵੱਡੀ ਚਾਹ ਚੂਹ ਦੀ ਦੁਕਾਨ ਹੋਵੇ, ਮੈਂ ਉਹਦੇ ਤਾਂ ਪਤਾ ਨਹੀਂ, ਪਾਨ ਦੀ ਦੁਕਾਨ 'ਤੇ ਜ਼ਰੂਰ ਹੁੰਦੇ ਸੀਗੇ, ਹੈ ਜੀ।
ਹੂੰ ਹੂੰ ਜੀ, ਅੱਛਾ
ਅਤੇ ਇਹ ਗੀਤ ਜਿਹੜੇ ਸੀਗੇ ਲੋਕੀ ਸ਼ੌਕੀਨ ਬੜੇ ਸੀ ਗੀਤ ਸੰਗੀਤ ਦੇ, ਪਹਿਲਾਂ ਤੋਂ ਸ਼ੌਕੀਨ ਨੇ।
ਜੀ।
ਇਹ ਗੀਤ ਬਹੁਤ ਚੱਲਦਾ ਹੁੰਦਾ ਸੀਗਾ, ਕੌਡੇ ਸ਼ਾਹ ਫਿਲਮ ਸੀ ਅਤੇ ਗੀਤ ਵੀ ਬਹੁਤ ਅੱਛਾ ਸੀਗਾ।
ਜੀ
ਅਤੇ ਜਦੋਂ ਮੈਂ ਗਾਇਆ ਨਾ, ਉਦੋਂ ਕੁਝ ਇਨਾਮ ਬਣ ਗਿਆ, ਕਾਫੀ ਪੈਸੇ ਬਣ ਗਏ। ਸੀਗਾ ਤਾਂ ਉਹ ਪੰਜ ਆਨੇ ਥੀਏਟਰ ਜਿਹੜਾ ਸੀਗਾ, ਪੰਜ ਆਨੇ ਟਿਕਟ 'ਤੇ ਸੀ, ਹੈ ਜੀ, ਪਰ ਸਪੈਸ਼ਲ ਇਨਾਮ ਉਦੋਂ ਬਹੁਤ ਘੱਟ ਹੁੰਦੇ ਸੀਗੇ, ਪਰ ਇੱਕ ਰੁਪਈਆ ਉਦੋਂ ਹੁੰਦਾ ਸੀਗਾ ਅਤੇ ਉਹਦੇ ਨਾਲ ਬਣ ਗਏ ਨਾ, ਅਤੇ ਮੇਰੇ ਮਾਲਕ ਨੇ ਮੇਰੀ ਪੰਜ ਰੁਪਈਏ ਤਨਖਾਹ ਵਧਾ ਦਿੱਤੀ।
ਜੀ।
ਹੁਣ ਪਹਿਲਾਂ
ਵਾਹ ਜੀ ਵਾਹ, ਪੰਦਰਾਂ ਤੋਂ ਵੀਹ ਹੋ ਗਏ। ਪਰ ਪੰਦਰਾਂ ਤੋਂ ਵੀਹ, ਇਹ ਗੱਲ ਵੀ ਤੁਸੀਂ ਇਹ ਕਿਹੜੇ ਸਾਲ ਦੀ ਗੱਲ?
ਮੈਂ ਜਿਹੜੀ ਗੱਲ ਕੀਤੀ
ਪੰਜਾਹ ਦੇ ਨੇੜੇ ਤੇੜੇ ਹੋਊ
ਤਕਰੀਬਨ,
ਤਕਰੀਬਨ। ਤੇ ਉਦੋਂ ਵੀਹ ਰੁਪਈਏ ਤੇ ਬਹੁਤ ਹੋਣਗੇ ਜੀ।
ਹਾਂ, ਪੰਦਰਾਂ ਰੁਪਈਏ ਬਹੁਤ ਸੀਗੇ ਜੀ ਮੈਨੂੰ, ਪੰਦਰਾਂ 'ਤੇ ਗੁਜ਼ਾਰਾ ਕਰਦੇ ਸੀ।
ਬਹੁਤ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ,
ਨਹੀਂ, ਮੇਰੇ ਫਾਦਰ ਸਾਹਿਬ ਵੀ ਸੀਗੇ, ਉਹ ਆਪਣੇ ਪਹਿਲਾਂ ਉਹ ਮਿਲਟਰੀ 'ਚ ਸੀਗੇ, ਫਿਰ ਉੱਥੋਂ ਜਦੋਂ ਸੰਨ ਸੰਤਾਲੀ 'ਚ ਕੁਛ ਹੋਇਆ ਉਹ ਆ ਗਏ, ਹੈ ਜੀ।
ਵੱਢ ਟੁੱਕ ਚਲੀ।
ਉਹ ਸੀਗੇ ਇੱਧਰ ਬੰਨੂ ਕੋਹਾਟ ਵੱਲ, ਹੈ ਜੀ।
ਅੱਛਾ ਜੀ, ਅੱਛਾ
ਉਹ ਆ ਗਏ, ਆ ਕੇ ਉਸ ਤੋਂ ਮਗਰੋਂ ਕੰਮ ਕੁਮ ਕੋਈ ਹੈ ਨਹੀਂ ਸੀਗਾ, ਹੈ ਜੀ।
ਜੀ
ਉਹ ਇੱਕ ਉਹ ਉਹ ਵੀ ਉਸੇ ਥੀਏਟਰ ਕੰਪਨੀ 'ਚ, ਕਿਉਂਕਿ ਜਿਹੜੀ ਉੱਥੇ ਜਿੱਥੇ ਉਹ ਮਿਲਟਰੀ 'ਚ ਸੀਗੇ ਨਾ, ਉੱਥੇ ਵੀ ਇੱਕ ਡਰਾਮਾ ਯੂਨਿਟ ਹੁੰਦਾ ਸੀਗਾ, ਉਹਦੇ ਵਿੱਚ ਹੀ ਸੀਗੇ ਉਹ।
ਜੀ, ਜੀ।
ਹੂੰ ਅਤੇ ਚਲੋ ਮੈਨੂੰ ਵੀ ਪਤਾ,
ਮਜੇ ਤੁਹਾਡੇ ਖੂਨ 'ਚ ਹੀ ਇਹ ਵਾਲੀ ਐਕਟਿੰਗ ਵਗੈਰਾ ਜੀ,
ਮੈਂ ਸਮਝਦਾ ਵੀ ਐਸਾ ਹੀ ਸਮਝਣਾ ਚਾਹੀਦਾ।
ਐਸਾ ਹੀ ਸਮਝਣਾ ਚਾਹੀਦਾ
ਹਾਂ, ਕਿਉਂਕਿ ਜਦੋਂ ਮੈਂ ਸਕੂਲ ਦੀ ਬਾਲ ਸਭਾ 'ਚ ਗਾਉਂਦਾ ਸੀਗਾ, ਉਦੋਂ ਮੇਰੇ ਜਿਹੜੇ ਟੀਚਰ ਸੀਗੇ ਉਹ ਮੈਨੂੰ ਬਹੁਤ ਪਿਆਰ ਕਰਦੇ ਸੀ ਅਤੇ ਹੱਲਾਸ਼ੇਰੀ ਕਰਦੇ ਸੀਗੇ। ਮੈਂ ਆਪ ਜੀ ਨੂੰ ਨਿੱਕੀ ਜਿਹੀ ਗੱਲ ਦੱਸਦਾ ਜਿਹੜੀ ਮੈਂ ਹਰ ਇੱਕ ਇੰਟਰਵਿਊ 'ਚ ਦਿੱਤੀ ਹੈ। ਜਦੋਂ ਮੈਂ ਪੜ੍ਹਦਾ ਸੀਗਾ ਉਦੋਂ ਪੰਜਾਬ ਅਤੇ ਪੈਪਸੂ ਅਲੱਗ ਅਲੱਗ ਸੀਗੇ, ਅਤੇ ਮੈਂ ਪੈਪਸੂ 'ਚ ਰਹਿੰਦਾ ਸੀਗਾ ਕੁੱਪ ਕਲਾਂ, ਹਾਂਜੀ।
ਜੀ। ਅੱਛਾ ਜੀ। ਜੀ
ਉੱਥੇ ਸਾਡੇ ਉਸ ਵੇਲੇ ਦੇ ਮੁੱਖ ਮੰਤਰੀ ਬਾਬੂ ਬ੍ਰਿਸ਼ਭਾਨ ਆ ਗਏ ਅਤੇ ਮੈਨੂੰ ਮੇਰੇ ਟੀਚਰਸ ਨੇ ਔਰ ਪੰਚਾਇਤ ਨੇ ਗਾਉਣ ਵਾਸਤੇ ਖੜ੍ਹਾ ਕਰਤਾ।
ਜੀ
ਇੱਕ ਤਾਂ ਮੇਰਾ ਕੱਦ ਛੋਟਾ ਸੀਗਾ, ਇੱਕ ਮੈਂ ਉਮਰ ਤੋਂ ਵੀ ਨਿਆਣਾ ਹੀ ਸੀਗਾ, ਦਸ ਕੁ ਸਾਲ ਦਾ ਹੋਊਗਾ, ਹੈਂ ਜੀ।
ਜੀ, ਜੀ ਜੀ। ਅੱਛਾ, ਪੜ੍ਹਦੇ ਤੀਜੀ ਚੌਥੀ ਹੋਣੇ?
ਹਾਂ, ਚੌਥੀ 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 ਕਿ ਪੰਜਵੀਂ 'ਚ ਪੜ੍ਹਦਾ ਸੀ।
ਅੱਛਾ ਜੀ।
ਮੈਨੂੰ ਗੀ ਗੀਤ ਲੱਗਦਾ, ਉਦੋਂ ਮੈਂ ਮੁਹੰਮਦ ਰਫੀ ਸਾਹਿਬ ਦਾ ਗੀਤ ਗਾਇਆ, ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਸਵੇਰ ਦਾ।
ਵਾਹ ਜੀ ਵਾਹ।
ਉਹ ਇੰਨੇ ਪ੍ਰਭਾਵਿਤ ਹੋਏ ਇਸ ਗੀਤ ਤੋਂ, ਉਹਨਾਂ ਨੇ ਮੈਨੂੰ ਸੌ ਰੁਪਈਆ ਇਨਾਮ ਦੇ ਦਿੱਤਾ।
ਵਾਹ ਜੀ ਵਾਹ।
ਅਤੇ ਵੱਡਾ ਸਾਰਾ ਨੋਟ ਹੁੰਦਾ ਸੀਗਾ।
ਹਾਂ।
ਚਲੋ ਮੈਨੂੰ ਤਾਂ ਬਹੁਤਾ ਜ਼ਿਆਦਾ ਪਤਾ ਨਹੀਂ ਸੀ ਵੀ ਪੈਸੇ ਦਾ। ਉਹ ਸੌ ਰੁਪਈਆ ਜਦੋਂ ਮੇਰੀ ਮਾਂ ਨੂੰ ਫੜਾਇਆ ਗਿਆ ਅਤੇ ਰਾਤ ਦੇ ਅੱਧੀ ਰਾਤ ਤੱਕ ਪਿੰਡ ਦੀਆਂ ਬੁੜੀਆਂ, ਬੀਬੀਆਂ, ਭੈਣਾਂ ਮੇਰੀ ਮਾਂ ਨੂੰ ਵਧਾਈਆਂ ਦੇਣ ਵਾਸਤੇ ਆਈ ਜਾਣ।
ਹੂੰ। ਅੱਛਾ।
ਹਾਂ, ਨੀ ਬੀਬੀ ਤੇਰਾ ਤਾਂ ਮੁੰਡਾ ਜੰਮਦਾ ਹੀ ਕਮਾਊ ਹੈ, ਨੀ ਬੀਬੀ ਤੇਰਾ ਤਾਂ ਮੁੰਡਾ ਜੰਮਦਾ। ਕਿਉਂਕਿ ਉਦੋਂ ਕਮਾਈਆਂ ਹੁੰਦੀਆਂ ਕਿੱਥੇ ਸੀ, ਨਾਲੇ ਸੌ ਰੁਪਈਆ ਬਹੁਤ ਘੱਟ ਲੋਕਾਂ ਕੋਲ ਹੋਊਗਾ।
ਕਮਾਈ ਦਾ। ਅੱਛਾ। ਨਹੀਂ, ਲੋਕੀ ਤੇ ਵੇਖਣ ਵੀ ਆਉਂਦੇ ਹੋਣੇ ਸੌ ਦਾ ਨੋਟ ਕਿਵੇਂ ਦਾ ਸੀ।
ਬਿਲਕੁਲ, ਮੈਂ ਉਹੀ ਗੱਲ ਕਰਦਾ ਹੈ ਜੀ।
ਹੂੰ।
ਉਸ ਤੋਂ ਮਗਰੋਂ ਫਿਰ ਮੈਂ ਹਾਲੇ ਪੰਜਵੀਂ ਛੇਵੀਂ 'ਚ ਹੀ ਪੜ੍ਹਦਾ ਸੀਗਾ, ਮੇਰੇ ਫਾਦਰ ਸਾਹਿਬ ਨੇ ਮੈਨੂੰ ਖਾਨ ਸਾਹਿਬ ਬਾਕਰ ਹੁਸੈਨ ਕੋਲੇ ਲਿਖਣ ਸਿੱਖਣ ਲਾ ਦਿੱਤਾ।
ਅੱਛਾ।
ਫਿਰ ਮੈਂ ਉੱਥੋਂ ਸੰਗੀਤ ਸਿੱਖਦਾ ਰਿਹਾ।
ਹੂੰ।
ਹਾਂਜੀ, ਅਤੇ ਥੋੜ੍ਹੀ ਦੇਰ ਸਿੱਖਿਆ, ਫਿਰ ਮੈਂ ਪੰਦਰਾਂ ਰੁਪਈਏ ਮਹੀਨੇ 'ਤੇ ਨੌਕਰੀ ਕਰ ਲਈ।
ਅੱਛਾ, ਮੰਡਲੀ 'ਚ ਕਾਫੀ ਚਿਰ ਰਹੇ ਤੁਸੀਂ?
ਮੰਡਲੀ 'ਚ ਮੈਂ ਪੰਜ ਛੇ ਸਾਲ ਰਿਹਾ।
ਜ਼ਿਆਦਾ ਕਿਹੜਾ ਪਾਤਰ ਜੋ ਰੋਲ ਮਿਲ ਜਾਂਦਾ ਉਹੀ ਕਰਦੇ?
ਮੈਨੂੰ ਜੋ ਮਿਲਦਾ ਸੀ ਮੈਂ ਉਹੀ ਕਰ ਲੈਂਦਾ ਸੀਗਾ।
ਜ਼ਿਆਦਾ ਫੇਵਰਟ ਕਿਹੜਾ ਹੁੰਦਾ ਸੀ?
ਨਹੀਂ, ਫੇਵਰਟ ਤਾਂ ਦੇਖੋ, ਪੂਰਨ ਭਗਤ 'ਚ ਮੈਂ ਪੂਰਨ ਬਣਦਾ ਸੀ, ਰੂਪ ਬਸੰਤ ਦੇ ਵਿੱਚ ਮੈਂ ਬਸੰਤ ਬਣਦਾ ਹੁੰਦਾ ਸੀਗਾ, ਸਰਵਣ ਕੁਮਾਰ 'ਚ ਮੈਂ ਸਰਵਣ ਬਣਦਾ ਹੁੰਦਾ ਸੀਗਾ।
ਅੱਛਾ ਜੀ।
ਮਤਲਬ ਮੈਂ ਉਦੋਂ ਹੀਰੋ ਸੀਗਾ।
ਆਏ ਹਾਏ ਹਾਏ ਹਾਏ, ਕੀ ਬਾਤ ਹੈ ਜੀ।
ਹਾਂਜੀ, ਇੱਕ ਵਾਰੀ ਸਾਡੇ ਮੰਡਲੀ ਦਾ ਇੱਕ ਸਿਆਣਾ ਜਿਹਾ ਪਾਤਰ ਸੀਗਾ ਉਮਰ ਦਾ, ਉਹ ਹਰਿਸ਼ਚੰਦਰ ਉਹਨੇ ਬਣਨਾ ਸੀ, ਉਹ ਬਿਮਾਰ ਹੋ ਗਿਆ ਅਤੇ ਮੈਨੂੰ ਮੇਰਾ ਪ੍ਰੋਪਰਾਈਟਰ ਕਹਿੰਦਾ ਵੀ ਸਦੀਕ ਤੂੰ ਐਂ ਕਰ, ਹਰਿਸ਼ਚੰਦਰ ਦਾ ਰੋਲ ਕਰ। ਉਹ ਹੁਣ ਸੀਗਾ ਤਾਂ ਮੈਂ ਕੱਦ ਦਾ ਛੋਟਾ ਜਿਹਾ, ਪਰ ਉਹ ਦਾੜ੍ਹੀ ਦੂੜੀ ਲਾ ਕੇ ਬੰਦਾ ਉਹੋ ਜਿਹਾ ਬਣ ਜਾਂਦਾ, ਥੀਏਟਰ ਹੁੰਦਾ ਉਹ।
ਹਾਂਜੀ। ਅੱਛਾ।
ਨਾਲੇ ਲੋਕ ਇੰਨਾ ਇੰਨੇ ਪਾਰਖੂ ਥੋੜ੍ਹੇ ਹੁੰਦੇ ਸੀ, ਉਹ ਤਾਂ ਵਿਚਾਰੇ ਦੇਖਣ ਆਉਂਦੇ ਸੀਗੇ।
ਹੂੰ।
ਜੋ ਦਿਖਦਾ ਸੀ ਹੱਸਣ ਵਾਲੀ ਗੱਲ 'ਤੇ ਹੱਸ ਪੈਂਦੇ ਸੀ, ਰੋਣ ਵਾਲੀ ਗੱਲ 'ਤੇ ਉਦਾਸ ਹੋ ਜਾਂਦੇ ਸੀਗੇ। ਤਾਂ ਮੈਂ ਦਸ਼ਰਥ ਬਣਿਆ।
ਅੱਛਾ।
ਉਹ ਪ੍ਰਸੰਗ ਸੀ ਉਸ ਵੇਲੇ ਦਾ ਜਦੋਂ ਸੁਮੰਤ ਜੀ ਆ ਕੇ ਦੱਸਦੇ ਨੇ ਵੀ ਜੀ ਦਸ਼ਰਥ ਜੀ ਬਿਮਾਰ ਪਏ ਨੇ, ਕਿਉਂਕਿ ਰਾਮਚੰਦਰ ਜੀ ਅਤੇ ਲੀ ਸੀਤਾ ਜੀ ਅਤੇ ਲਛਮਣ ਜੀ ਇਹ ਚਲੇ ਗਏ ਸੀਗੇ।
ਹੂੰ। ਹੂੰ।
ਸੁਮੰਤ ਵਜ਼ੀਰ ਸੀਗਾ ਇਹਨਾਂ ਦਾ।
ਜੀ।
ਹਾਂਜੀ, ਉਹ ਜਦੋਂ ਉਹਨੇ ਅਯੁੱਧਿਆ ਪਾਰ ਕਰਵਾਈ ਅਤੇ ਜਦੋਂ ਸਾਰੇ ਅਯੁੱਧਿਆ ਵਾਸੀਆਂ ਨੇ ਸ਼੍ਰੀ ਰਾਮਚੰਦਰ ਜੀ ਨੂੰ ਕਿਹਾ ਵੀ ਵਾਪਸ ਆ ਜਾਓ, ਹਾਂਜੀ, ਉਹ ਨਹੀਂ ਆਏ, ਵੀ ਨਹੀਂ ਪਿਤਾ ਜੀ ਦਾ ਹੁਕਮ ਹੈ, ਮੈਂ ਨਹੀਂ ਆਉਣਾ। ਉਹ ਵਾਪਸ ਆਏ ਤਾਂ ਉਹ ਬਿਮਾਰੀ ਤੋਂ ਉੱਠ ਕੇ ਦਸ਼ਰਥ ਜੀ ਪੁੱਛਦੇ ਨੇ ਕਿ ਸੁਮੰਤ ਮੇਰਾ ਬੇਟਾ ਰਾਮ ਕਹਾਂ ਹੈ, ਲక్ష్ਮਣ ਕਹਾਂ, ਮੇਰੀ ਬੇਟੀ ਸੀਤਾ ਕਹਾਂ ਹੈ? ਤਾਂ ਸੁਮੰਤ ਜੀ ਉਦਾਸ ਕੇ ਦੱਸਦੇ ਨੇ ਵੀ ਜੀ ਸਾਰੀ ਅਯੁੱਧਿਆ ਨੇ ਉਹਨਾਂ ਨੂੰ ਬੇਨਤੀ ਕੀਤੀ, ਪ੍ਰਾਰਥਨਾ ਕੀਤੀ, ਪਰ ਉਹ ਕਹਿੰਦੇ ਨਹੀਂ, ਮੈਂ ਪਿਤਾ ਜੀ ਦਾ ਹੁਕਮ ਮੋੜ ਨਹੀਂ ਸਕਦਾ, ਮੈਂ ਜਾਊਂਗਾ। ਇਹ ਸੁਣ ਕੇ ਇੱਕ ਇੱਕ ਕਿਸਮ ਦੇ ਜਿਵੇਂ ਮੂਰਛਾ ਹੁੰਦੀ ਹੈ ਨਾ, ਉਹ ਮੂਰਛਿਤ ਜਿਹੇ ਹੋਣ ਲੱਗੇ।
ਹੂੰ।
ਤੇ ਇੱਕ ਗੀਤ ਸੀਗਾ, ਰਾਮ ਪਿਆਰੇ ਕਿਧਰ ਕੋ ਸਿਧਾਰੇ, ਜਿਉ ਕੈਸੇ ਬਿਨਾ ਮੈਂ ਤੁਮਾਰੇ। ਉਹ ਮੈਂ ਗੀਤ ਗਾਇਆ, ਮੈਂ ਉਦੋਂ ਬੁੜੀਆਂ ਰੋਂਦੀਆਂ ਦੇਖੀਆਂ ਨੇ, ਮੈਂ ਉਦੋਂ ਲੋਕ ਰੋਂਦੇ ਦੇਖੇ ਨੇ।
ਓਏ ਹੋਏ ਹੋਏ।
ਹੈ ਜੀ, ਮੇਰੇ ਮਤਲਬ ਹੈ ਵੀ ਉਦੋਂ ਲੋਕ ਪ੍ਰਭਾਵੀ ਬ- ਐਸੇ ਭਾਵੁਕ ਹੁੰਦੇ ਸੀ ਨਾ, ਉਹ ਥੀਏਟਰ ਨੂੰ ਦੇਖ ਕੇ ਰੋਣ ਲੱਗ ਜਾਂਦੇ ਸੀਗੇ ਜੇ ਕੋਈ ਅੱਛਾ ਰੋਲ ਕਰਦਾ। ਤੋ ਮੇਰਾ ਬਚਪਨ ਤੋਂ ਮੇਰਾ ਸਟੇਜ ਦੇ ਉੱਤੇ ਥੋੜ੍ਹਾ ਜਿਹਾ ਐਕਸਪੀਰੀਅੰਸ ਸੀਗਾ। ਇਸ ਕਰਕੇ ਫਿਰ ਮੈਂ ਜਦੋਂ ਇਸ ਸਟੇਜ 'ਤੇ ਆਇਆ, ਹਾਂਜੀ, ਉਦੋਂ ਵੀ ਫਿਰ ਮੈਂ ਉਸ ਐਕਸਪੀਰੀਅੰਸ ਤੋਂ ਕੰਮ ਲਿਆ ਅਤੇ ਲੋਕ।
ਅੱਛਾ, ਜਿਹੜੀ ਆਈਏਐਸ ਆਫੀਸਰ ਨੇ ਕਿਹਾ ਸੀ ਕੁੜਤੇ ਦੇ ਰੰਗ ਬਦਲਿਆ ਕਰੋ, ਫਿਰ ਗਾਂਹ ਕਿਤੇ ਮਿਲੇ ਸੀ ਕਿ ਹਾਂ ਤੁਸੀਂ ਮੇਰੇ ਕਹਿਣਾ ਮੰਨ ਲਿਆ?
ਨਹੀਂ, ਮੈਂ ਆਪ ਜੀ ਨੂੰ ਦੱਸਾਂ ਵੀ ਮੈਂ ਕਦੇ ਨਾ ਗੱਲ ਤਾਂ ਮੈਂ ਮੰਨ ਲੈਂਦਾ ਸੀਗਾ, ਲੇਕਿਨ ਮੇਰੇ ਦਿਲ ਦੇ ਵਿੱਚ ਖੁਆਇਸ਼ ਅਗਲੀ ਹੁੰਦੀ ਸੀ, ਪਿਛਲੀ ਮੈਂ ਛੱਡ ਦਿੰਦਾ।
ਫੇਸ਼ੀਅਲ ਹੀ ਨਹੀਂ ਹੁੰਦੀ। ਵਾਹ ਜੀ ਵਾਹ। ਮਤਲਬ ਇਹ ਇੱਕ ਬੜਾ ਬਹੁਤ ਵੱਡਾ ਮੰਤਰ ਆ, ਮੂਲ ਮੰਤਰ ਜਿਹਨੂੰ ਕਹਿੰਦੇ ਗੁਣ ਤਨ ਮੰਤਰ, ਕਿ ਅੱਗੇ ਜੀ
ਨਹੀਂ, ਗੁਣ ਤਾਂ ਗੁਣ ਤਾਂ ਮੈਂ ਲੈ ਲਿਆ, ਹੁਣ ਮੈਂ ਅੱਗੇ ਨੂੰ ਸੋਚਦਾ ਸੀਗਾ ਵੀ ਹੁਣ ਕੀ ਕਰਾਂ।
ਹੁਣ ਕੀ ਕਰਾਂ।
ਹਾਂਜੀ, ਫਿਰ ਮੇਰਾ ਸਾਡਾ ਆਮ ਤੌਰ 'ਤੇ ਸਾਡੇ ਲੋਕ ਬਹੁਤ ਜ਼ਿਆਦਾ ਗਾਉਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਸ਼ਰਾਬ ਹੈ ਪ੍ਰੈਫਰ ਕਰਦੇ ਨੇ, ਲਓ ਜੀ ਪੀਓ।
ਜੀ ਜੀ।
ਪਤਾ ਨਹੀਂ ਉਹ ਸੇਵਾ ਕਰਦੇ ਨੇ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਹੁੰਦਾ ਵੀ ਇਹ ਪੀ ਕੇ ਲੱਗਿਆ ਰਹੂਗਾ ਆਪਣੇ ਮੌਜ ਨਾਲ ਆਹ ਤਿੰਨ ਚਾਰ ਘੰਟੇ। ਹੈ ਜੀ, ਪਤਾ ਨਹੀਂ ਇਹ ਦਿਮਾਗ 'ਚ ਹੁੰਦਾ, ਰੱਬ ਜਾਣਦਾ ਉਹਨਾਂ ਦੇ ਦਿਮਾਗ 'ਚ ਕੀ ਹੁੰਦਾ। ਪਰ ਮੈਂ ਜ਼ਿੰਦਗੀ 'ਚ ਕਦੇ ਟੱਚ ਨਹੀਂ ਕੀਤੀ।
ਦਾਰੂ ਨੂੰ ਹੱਥ ਲਿਆ।